ਹਰੇਕ ਸੜਕ ਦਾ, ਜਿਹੜੀ ਇਹ ਤੁਹਾਡੀ ਵੀ ਸੜਕ ਹੈ, ਇਹਦਾ ਵੀ ਸੈਂਪਲ ਭਰਨਾ ਹੋਊਗੀ। ਉਹਨਾਂ ਨੇ ਕੀ ਖਰਚਾ ਆ ਰਿਹਾ। ਔਰ ਇਸ ਤੋਂ ਵੱਡੀ ਗੱਲ ਜਿਹੜੀ ਮੈਂ ਦੱਸਣ ਜਾ ਰਿਹਾ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ, ਸੜਕਾਂ ਅਕਾਲੀਆਂ ਦੇ ਟਾਈਮ 'ਚ ਵੀ ਬਣਦੀਆਂ ਰਹੀਆਂ, ਕਾਂਗਰਸੀਆਂ ਦੇ ਟਾਈਮ 'ਚ ਵੀ ਬਣਦੀਆਂ ਰਹੀਆਂ, ਪਰ ਹੁਣ ਜਦੋਂ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਸੜਕ ਬਣਨ ਲੱਗੀ ਹੈ, ਇਹਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਗਵੰਤ ਮਾਨ ਸਰਕਾਰ ਨੇ ਪੂਰਾ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਭਗਵੰਤ ਮਾਨ ਸਰਕਾਰ ਨੇ, ਭਗਵੰਤ ਮਾਨ ਜੀ ਨੇ ਇੱਕ ਇਹਨਾਂ ਦੀ ਫਲਾਈਂਗ ਸਕੁਐਡ ਟੀਮ ਬਣਾਤੀ, ਫਲਾਈਂਗ ਸਕੁਐਡ। ਉਹ ਫਲਾਈਂਗ ਸਕੁਐਡ ਕੀ ਕਰੂਗੀ? ਹਰੇਕ ਸੜਕ ਦਾ, ਜਿਹੜੀ ਇਹ ਤੁਹਾਡੀ ਵੀ ਸੜਕ ਹੈ, ਇਹਦਾ ਵੀ ਸੈਂਪਲ ਭਰਨਾ ਹੋਊਗੀ। ਉਹਨਾਂ ਨੇ ਕੀ ਕਰਨਾ? ਉਹਦੇ ਉੱਤੇ ਤੁਸੀਂ ਦੇਖੀ ਹੋਣੀਆਂ ਵੀਡੀਓ, ਦੇਖੀਆਂ ਹੋਣੀਆਂ, ਉਹ ਐ ਲੋਹੇ ਦਾ ਉੱਪਰ ਐ ਕੈਂਡਾ ਜਿਹਾ ਧਰ ਕੇ ਉਹਦੇ 'ਚ ਛੈਣੀ ਮਾਰ ਕੇ ਵਿੱਚੋਂ ਮਟੀਰੀਅਲ ਚੈੱਕ ਕਰਕੇ ਦੇਖਣਾ ਕਿੰਨਾ ਮੋਟਾ ਪਾਇਆ। ਫਿਰ ਉਹਨੂੰ ਲੈਬ ਦੇ ਵਿੱਚ ਲਿਜਾ ਕੇ ਚੈੱਕ ਕਰਨਾ ਵੀ ਇਹ 'ਚ ਲੁੱਕ ਕਿੰਨੀ ਪਾਈ ਆ, ਬਜਰੀ ਕਿੰਨੀ ਪਾਈ ਆ, ਕੀ ਮਟੀਰੀਅਲ ਪਿਆ, ਤਾਂ ਜੋ ਲੋਕਾਂ ਦੇ ਖੂਨ ਪਸੀਨੇ ਦਾ ਪੈਸਾ ਸੜਕ ਬਣੇ, ਘੱਟੋ ਘੱਟ ਸੱਤ ਅੱਠ ਸਾਲ, ਦਸ ਸਾਲ ਚੱਲੇ ਤਾਂ ਸਹੀ। ਇਧਰੋਂ ਪਾਉਂਦੇ ਤੁਰ ਜਾਂਦੇ ਸੀਗੇ ਕਾਲਾ ਤੇਲ ਮਿਲਾ ਕੇ ਬਜਰੀ ਦੇ ਵਿੱਚ, ਆਪ ਰੁਪਈਏ ਖਾ ਜਾਂਦੇ ਸੀ, ਉੱਥੇ ਤੱਕ ਸੜਕ ਬਣਦੀ, ਵਿੱਚੋਂ ਟੁੱਟਣੀ ਸ਼ੁਰੂ ਹੋ ਜਾਂਦੀ। ਸੋ ਇਹ ਕੰਮ ਨਹੀਂ ਹੋਣਾ। ਹੁਣ ਜੇ ਸੜਕ ਬਣੂਗੀ ਤਾਂ ਠੇਕੇਦਾਰ ਨੂੰ ਠੇਕੇਦਾਰ ਨੂੰ ਕਹਿ ਕੇ ਭਗਵੰਤ ਮਾਨ ਸਰਕਾਰ ਨੇ ਸ਼ਰੇਆਮ ਲਲਕਾਰ ਕੇ ਕਿਹਾ ਠੇਕੇਦਾਰਾਂ ਨੂੰ ਕਿ ਟੈਂਡਰ ਉਹ ਬੰਦਾ ਪਾਇਓ ਕਿਹੜਾ ਕਿ ਜਿਹਨੇ ਪੰਜ ਸਾਲ ਫਿਰ ਮੁੜ ਕੇ ਇਸ ਸੜਕ ਦਾ ਰੱਖ ਰਖਾਵ ਕਰਨਾ। ਜੇ ਉਸ ਤੋਂ ਪਹਿਲਾਂ ਸੜਕ ਟੁੱਟੀ ਤਾਂ ਫਿਰ ਅਸੀਂ ਬਣਦੀ ਕਾਰਵਾਈ ਕਰਾਂਗੇ, ਐਫ ਆਈ ਆਰ ਕਰਾਵਾਂਗੇ। ਸੋ ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਇੰਨੀ ਇਮਾਨਦਾਰੀ ਦੇ ਨਾਲ ਜਾਣੀ ਕਿ ਸੜਕਾਂ ਬਣ ਗਈਆਂ ਔਰ ਇਹ ਸੜਕਾਂ ਜਾਣੀ ਕਿ ਫਿਰ ਲੰਬਾ ਚੱਲਣਗੀਆਂ। ਸੋ ਬਹੁਤ ਬਹੁਤ ਧੰਨਵਾਦ। ਆਓ ਹੁਣ ਆਪਾਂ, ਤੁਸੀਂ ਅੱਜ ਕਵਰੇਜ ਕਰਨ ਲਈ ਪਿੰਡ ਮਾਣਕ ਮਾਜਰਾ ਵਿਖੇ ਖੜੇ ਹੋ। ਬਹੁਤ ਵੱਡੀ ਗੱਲ ਆ ਅੱਜ ਕਿ ਭਗਵੰਤ ਮਾਨ ਸਰਕਾਰ, ਜੋ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਅੱਜ ਵੱਡਾ ਦਿਨ ਇਹ ਹੈ ਖੰਨੇ ਲਈ ਕਿ ਅੱਜ ਅਸੀਂ ਪੰਜ ਸੜਕਾਂ ਦਾ, ਪੰਜ ਬੜੀਆਂ ਅਹਿਮ ਸੜਕਾਂ ਦਾ ਅੱਜ ਉਦਘਾਟਨ ਕਰ ਰਹੇ ਹਾਂ, ਜਿਹਦੇ ਵਿੱਚ ਖੇੜੀ ਨੌਧ ਸਿੰਘ ਰੋਡ ਤੋਂ ਲੈ ਕੇ ਮਾਣਕ ਮਾਜਰੇ ਤੱਕ ਇਹ ਜਿਹੜੀ ਸੜਕ ਦੀ ਲੰਬਾਈ ਆ ਇੱਕ ਪੁਆਇੰਟ ਬਾਰਾਂ ਕਿਲੋਮੀਟਰ, ਇਹਦੇ ਤੇ ਬਾਈ ਲੱਖ ਰੁਪਈਆ ਦਾ ਖਰਚਾ ਆਣਾ ਹੈ। ਸੜਕ ਕੱਲ੍ਹ ਤੋਂ ਬਣਨੀ ਸ਼ੁਰੂ ਹੋ ਜੂਗੀ।
ਲੋਹਾਰ ਮਾਜਰੇ ਤੋਂ ਡਡਹੇੜੀ ਤੱਕ ਇਹਦੀ ਲੰਬਾਈ ਹੈਗੀ ਤਿੰਨ ਪੁਆਇੰਟ ਅਠਵੰਜਾ ਕਿਲੋਮੀਟਰ, ਇਹਦੇ ਤੇ ਖਰਚਾ ਆਣਾ ਪਚਵੰਜਾ ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਖੇੜੀ ਨੌ ਸਿੰਘ ਰੋਡ ਤੋਂ ਲੈ ਕੇ ਡਡਹੇੜੀ ਵਾਇਆ ਅਲੀਪੁਰ ਤੱਕ ਇਹਦੀ ਲੰਬਾਈ ਹੈਗੀ ਤਿੰਨ ਪੁਆਇੰਟ ਵੀਹ ਕਿਲੋਮੀਟਰ, ਇਹ ਤੇ ਖਰਚਾ ਆਣਾ ਚੁਰੰਜਾ ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਕੋਟਲਾ ਅਜਨੇਰ ਤੋਂ ਲੈ ਕੇ ਇਸਮਾਇਲਪੁਰ ਤੱਕ ਇਹਦੀ ਲੰਬਾਈ ਹੈਗੀ ਚਾਰ ਪੁਆਇੰਟ ਪੰਤਾਲੀ ਕਿਲੋਮੀਟਰ, ਇਹਦੇ ਤੇ ਖਰਚਾ ਆਣਾ ਅਠਾਹਠ ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਇਸਮਾਇਲਪੁਰ ਤੋਂ ਲੈ ਕੇ ਕੋਟਲਾ ਅਜਨੇਰ ਤੱਕ ਇਹਦੀ ਲੰਬਾਈ ਹੈਗੀ ਇੱਕ ਪੁਆਇੰਟ ਚਾਲੀ ਕਿਲੋਮੀਟਰ, ਇਹਦੇ ਤੇ ਖਰਚਾ ਆਣਾ ਚੌਵੀ ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਇਹ ਟੋਟਲ ਪੰਜ ਸੜਕਾਂ ਬਣ ਰਹੀਆਂ ਨੇ, ਇਹ ਬਣਨੀਆਂ ਸਾਰੀਆਂ ਹੀ ਨੇ, ਸਾਰਿਆਂ ਦੇ ਟੈਂਡਰ ਹੋ ਚੁੱਕੇ ਨੇ। ਮਤਲਬ ਅੱਜ ਜਿਹਦਾ ਉਦਘਾਟਨ ਕਰਨ ਆਏ ਆ, ਪੰਜ ਸੜਕਾਂ ਦਾ ਕਰਨ ਆਏ ਆ, ਔਰ ਇਹਦੇ ਤੇ ਜਿਹੜਾ ਖਰਚਾ ਆ ਰਿਹਾ ਦੋ ਕਰੋੜ ਤੇਈ ਲੱਖ ਰੁਪਈਆ ਖਰਚਾ ਆ ਰਿਹਾ। ਔਰ ਇਸ ਤੋਂ ਵੱਡੀ ਗੱਲ ਜਿਹੜੀ ਮੈਂ ਦੱਸਣ ਜਾ ਰਿਹਾ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ, ਸੜਕਾਂ ਅਕਾਲੀਆਂ ਦੇ ਟਾਈਮ 'ਚ ਵੀ ਬਣਦੀਆਂ ਰਹੀਆਂ, ਕਾਂਗਰਸੀਆਂ ਦੇ ਟਾਈਮ 'ਚ ਵੀ ਬਣਦੀਆਂ ਰਹੀਆਂ, ਪਰ ਹੁਣ ਜਦੋਂ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਸੜਕ ਬਣਨ ਲੱਗੀ ਹੈ, ਇਹਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਗਵੰਤ ਮਾਨ ਸਰਕਾਰ ਨੇ ਪੂਰਾ ਕਲੀਅਰ ਟੈਂਡਰਾਂ ਦੇ ਵਿੱਚ ਇੱਕ ਕਲੌਜ਼ ਪਾਇਆ ਹੋਇਆ ਸੀ ਕਿ ਸੜਕ ਉਹ ਬੰਦਾ, ਉਹ ਠੇਕੇਦਾਰ ਬਣਾਊਗਾ ਜਿਹੜਾ ਫਿਰ ਪੰਜ ਸਾਲ ਲਈ ਇਸ ਸੜਕ ਦੀ ਮੁਰੰਮਤ ਦਾ ਨਾਲ ਵਿੱਚ ਜ਼ਿੰਮੇਵਾਰੀ ਚੱਕੂਗਾ। ਜੇ ਇਹਦੇ 'ਚ ਕੋਈ ਖੱਡਾ ਪੈਂਦਾ, ਜੇ ਸੜਕ ਕਿਤੋਂ ਟੁੱਟਦੀ ਹੈ, ਤਾਂ ਪੰਜ ਸਾਲ ਲਈ ਠੇਕੇਦਾਰ ਇਹਦਾ ਜ਼ਿੰਮੇਵਾਰ ਹੋਊ। ਜੇਕਰ ਠੇਕੇਦਾਰ ਦੇ ਮਟੀਰੀਅਲ 'ਚ ਕੋਈ ਫਾਲਟ ਪਾਇਆ ਜਾਂਦਾ ਤਾਂ ਉਹਦੇ ਉੱਤੇ ਇਹਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਔਰ ਭਗਵੰਤ ਮਾਨ ਸਰਕਾਰ ਨੇ ਇੱਕ ਇਹ ਸਾਰੀਆਂ ਸੜਕਾਂ ਦਾ ਚੈੱਕ ਕਰਨ ਨੂੰ ਮਟੀਰੀਅਲ ਕਿਹੜਾ ਪਾ ਰਹੇ ਨੇ, ਵਧੀਆ ਪਾ ਰਹੇ ਨੇ, ਕਹੀ ਜਾ ਪਾ ਰਹੇ ਨੇ, ਇੱਕ ਫਲਾਈਂਗ ਸਕੁਐਡ ਟੀਮ ਬਣਾਈ ਹੈ ਜਿਹੜੀ ਹਰ ਸੜਕ ਦੇ ਉੱਤੋਂ ਜਾ ਕੇ ਇੱਕ ਕੈਂਡਾ ਰੱਖ ਕੇ ਉਹਦੇ ਵਿੱਚੋਂ ਛੈਣੀ ਹਥੌੜੀ ਦੇ ਨਾਲ ਮਟੀਰੀਅਲ ਕੱਢ ਕੇ ਫਿਰ ਉਹਦਾ ਸੈਂਪਲ ਭਰੂਗੀ, ਲੈਬੋਰਟਰੀ 'ਚ ਟੈਸਟ ਕਰਾਵਾਂਗੇ। ਜਿਹੜਾ ਮਟੀਰੀਅਲ ਉਹਦੇ ਵਿੱਚ ਲਿਖਿਆ ਹੋਊਗਾ ਕਿ ਇਸ ਮਟੀਰੀਅਲ ਦੀ ਇੰਨੀ ਸਟਰੈਂਥ ਦੀ ਸੜਕ ਬਣਨੀ ਚਾਹੀਦੀ ਹੈ, ਉਹ ਮਟੀਰੀਅਲ ਅਗਰ ਨਹੀਂ ਪਾਇਆ ਜਾਂਦਾ ਤਾਂ ਸੜਕ ਸਾਰੀ ਨਵੇਂ ਸਿਰਿਓਂ ਪਟਵਾ ਕੇ ਦੁਬਾਰਾ ਬਣਾਵਾਂਗੇ, ਕੋਈ ਲਿਹਾਜ਼ਦਾਰੀ ਨਹੀਂ ਵਰਤੀ ਜਾਊ। ਔਰ ਇਹਦੀਆਂ ਸਟੈਂਡਰਡ ਨੋਰਮਸ ਸਾਰੀਆਂ ਫੋਲੋ ਕੀਤੀਆਂ ਜਾਣਗੀਆਂ, ਕਿਉਂਕਿ ਲੋਕਾਂ ਨੇ ਪਾਈ ਪਾਈ ਖੂਨ ਪਸੀਨੇ ਦੀ ਪੈਸਾ ਜਿਹੜਾ ਹੈ ਲੋਕਾਂ ਨੇ ਟੈਕਸ ਦੇ ਰੂਪ 'ਚ ਸਰਕਾਰ ਨੂੰ ਲੋਕ ਦਿੰਦੇ ਨੇ। ਔਰ ਸਰਕਾਰ ਇਹ ਪਹਿਲੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਇਮਾਨਦਾਰ ਲੋਕਾਂ ਦੀ ਸਰਕਾਰ ਹੈ। ਕੰਮ ਕੀਤਾ, ਕੰਮ ਕਰ ਰਹੇ ਹਾਂ, ਕੰਮ ਕਰਾਂਗੇ। ਔਰ ਦੂਜੀ ਗੱਲ, ਇੱਕ ਨੰਬਰ ਦੀਆਂ ਸੜਕਾਂ ਪੂਰੇ ਪੰਜਾਬ 'ਚ ਬਣਾ ਕੇ ਦੇਵਾਂਗੇ ਔਰ ਖੰਨੇ ਹਲਕੇ ਦੀ ਇੱਕ ਵੀ ਇਹੋ ਜਿਹੀ ਸੜਕ ਨਹੀਂ ਹੋਊਗੀ ਜਿਹੜੀ ਟੁੱਟੀ ਹੋਈ ਛੱਡੀਏ। ਸਾਰੀਆਂ ਸੜਕਾਂ ਅਸੀਂ ਆਉਣ ਵਾਲੇ ਛੇ ਮਹੀਨੇ ਦੇ ਵਿੱਚ ਵਿੱਚ ਪੂਰੀ ਖੰਨੇ ਦੀਆਂ ਸੜਕਾਂ ਕੰਪਲੀਟ ਬਣਾ ਕੇ ਦੇਵਾਂਗੇ।